ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਦੂਜਾ। ਅੰਧੇ ਕੈ ਰਾਹੇ ਦਸਿਐ, ਅੰਧਾ ਹੋਏ ਸੋ ਜਾਏ। ਹੋਏ ਸੋ ਜਾਖਾ ਨਾਨਕਾ, ਸੋ ਕਿਉ ਉਝੜ ਪਾਏ। ਅੰਧੇ ਕੈ ਰਾਹੇ ਦਸਿਐ, ਅੰਧਾ ਹੋਏ ਸੋ ਜਾਏ। ਹੋਏ ਸੋ ਜਾਖਾ ਨਾਨਕਾ, ਸੋ ਕਿਉ ਉਝੜ ਪਾਏ। ਅੰਧੇ ਇਹ ਨ ਆਖੀਅਨ, ਜਿਨ ਮੁਖ ਲੋਇਣ ਨਾਹੀ। ਅੰਧੇ ਸੇਈ ਨਾਨਕਾ, ਖਸਮ ਹੋ ਕੁੱਥੇ ਜਾਹੇ। ਮਹੱਲਾ ਦੂਜਾ। ਸਾਹਿਬ ਅੰਧਾ ਜੋ ਕੀਆ, ਕਰੇ ਸੋ ਜਾਖਾ ਹੋਏ। ਜਿਹਾ ਜਾਣੈ ਤੇਹੋ ਵਰਤੈ, ਜੇ ਸੋ ਆਖੈ ਕੋਏ।
ਜਿਥੈ ਸੋ ਵਸਤ ਨਾ ਜਾਪਈ। ਆਪੇ ਵਰਤਾਉ ਜਾਣ। ਨਾਨਕ ਗਾਹਕ ਕਿਉ ਲਾਏ, ਸਕੈ ਨ ਵਸਤ ਪਛਾਣ। ਮਹੱਲਾ ਦੂਜਾ। ਸੋ ਕਿਉ ਅੰਧਾ ਆਖੀਐ, ਜੇ ਹੁਕਮ ਹੋ ਅੰਧਾ ਹੋਏ। ਜੇ ਹੁਕਮ ਹੋ ਅੰਧਾ ਨਾ ਹੋਏ। ਨਾਨਕ ਹੁਕਮ ਨਾ ਬੁਝਈ, ਅੰਧਾ ਕਹੀਐ ਸੋਏ। ਪੌੜੀ। ਕਾਇਆ ਅੰਦਰ ਗੜ ਕੋਟ ਹੈ, ਸਭ ਦਿਸੰਤਰ ਦੇਸਾ। ਆਪੇ ਤਾੜੀ ਲਾਈਅਨ, ਸਭ ਮਹਿ ਪਰਵੇਸਾ। ਆਪੇ ਸ੍ਰਿਸ਼ਟ ਸਾਜੀਅਨ, ਆਪ ਗੁਪਤ ਰਖੇਸਾ। ਗੁਰ ਸੇਵਾ ਤੇ ਜਾਣਿਆ, ਸੱਚ ਪ੍ਰਗਟੀਐਸਾ।
ਸਭ ਕਿਛ ਸੱਚੋ ਸੱਚ ਹੈ, ਗੁਰ ਸੋਝੀ ਪਾਈ। ਵਾਹੋ ਵਾਹੋ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸਭ ਕਿਛ ਸੱਚੋ ਸੱਚ ਹੈ, ਗੁਰ ਸੋਝੀ ਪਾਈ। ਵਾਹੋ ਵਾਹੋ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਦੂਜਾ। ਅੰਧੇ ਕੈ ਰਾਹ ਦਸਿਐ, ਅੰਧਾ ਹੋਏ ਸੋ ਜਾਏ। ਹੋਏ ਸੁਜਾਖਾ ਨਾਨਕਾ, ਸੋ ਕਿਉ ਉਜੜ ਪਾਏ। ਰਾਗ ਰਾਮ ਕਲੀ ਕੀ ਵਾਰ ਪਹਿਲੀ, ਪੌੜੀ ਸੋਲ੍ਹਵੀਂ ਸ਼ਲੋਕਾਂ ਨਾਲ।